ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਪਿਛਲੇ ਸਾਲ ਜਦ ਇੱਕ ਮੁਸਲਿਮ ਵਿਦਵਾਨ ਦਾਸ ਦੇ ਨਾਲ ਸੀ ਟੋਰਾਂਟੋ 'ਚ, ਉਹ ਹੈਰਾਨ ਹੋਇਆ ਕਿਉਂਕਿ ਉਹ ਸਵੇਰੇ ਸਿਰਫ ਵਜ਼ੂ ਕਰਦਾ ਸੀ, ਹੱਥ ਮੂੰਹ ਧੋਂਦਾ ਸੀ ਤੇ ਨਮਾਜ਼ ਪੜ੍ਹ ਲੈਂਦਾ ਸੀ। ਮੈਨੂੰ ਕਹਿਣ ਵੀ ਲੱਗਾ, ਮੈਂ ਤੁਹਾਡੇ ਕਮਰੇ 'ਚ ਨਮਾਜ਼ ਪੜ੍ਹਾਂ, ਤੁਹਾਨੂੰ ਇਤਰਾਜ਼ ਤੇ ਨਹੀਂ? ਮੈਂ ਕਿਹਾ, ਇਤਰਾਜ਼ ਕਾਹਦਾ, ਤੂੰ ਰੱਬ ਦਾ ਨਾਂ ਲੈਣਾ, ਲੈ। ਗਿਆਨੀ ਬਲਵਿੰਦਰ ਸਿੰਘ ਜੀ ਵੀ ਉਹਨਾਂ ਦਿਨਾਂ 'ਚ ਨਾਲ ਸਨ, ਇੱਕ ਦੋ ਸੱਜਣ ਹੋਰ ਵੀ ਦਾਸ ਦੇ ਨਾਲ ਸਨ। ਅਸੀਂ ਠਹਿਰੇ ਹੋਏ ਦੋ ਤਿੰਨ ਕਮਰੇ ਨਾਲ ਨਾਲ, ਪਰ ਉਹ ਮੇਰੇ ਕਮਰੇ ਸੀ ਉੱਥੇ ਹੀ। ਮੈਨੂੰ ਕਹਿਣ ਲੱਗਾ, ਰੋਜ਼ ਇਸ਼ਨਾਨ ਕਰਦੇ ਹੋ? ਮੈਂ ਕਿਹਾ, ਸਾਰਾ ਸਿੱਖ ਜਗਤ, ਭਾਰਤੀ ਪੁਰਾਣੀ ਤਹਿਜ਼ੀਬ, ਰੋਜ਼ ਇਸ਼ਨਾਨ। ਹੱਦ ਹੋ ਗਈ। ਕਹਿੰਦਾ, ਅੱਛਾ, ਮੈਂ ਕੱਲ੍ਹ ਵਜ਼ੂ ਦੀ ਥਾਂ ਤੇ ਇਸ਼ਨਾਨ ਕਰਕੇ ਦੇਖਾਂਗਾ। ਇੱਕ ਦਿਨ ਉਸਨੇ ਕੀਤਾ, ਯਕੀਨ ਜਾਣੋ, ਫਿਰ ਗਿਆਨੀ ਬਲਵਿੰਦਰ ਸਿੰਘ ਨੂੰ ਕਹਿਣ ਲੱਗਾ ਕਿ ਤੁਹਾਡੇ ਕੋਲੇ ਫਾਲਤੂ ਕੱਪੜੇ ਹੋਣ ਤੇ ਮੈਨੂੰ ਵੀ ਦਿਓ, ਮੈਂ ਇਸ਼ਨਾਨ ਕਰਿਆ ਕਰਾਂ। ਪਾਓ ਕਛਹਿਰਾ ਇਤਿਆਦਿ ਇਹਨਾਂ ਨੇ ਦੇ ਦਿੱਤਾ। ਤੇ ਜਦ ਰੋਜ਼ ਇਸ਼ਨਾਨ ਕਰਨ ਲੱਗਾ, ਕਹਿਣ ਲੱਗਾ, ਗਿਆਨੀ ਜੀ, ਅੱਧਾ ਸਿੱਖ ਤੇ ਤੁਸੀਂ ਮੈਨੂੰ ਬਣਾ ਦਿੱਤਾ। ਇੰਜ ਕਹਿਣ ਲੱਗਾ। ਕਹਿੰਦਾ, ਬੜਾ ਆਨੰਦ ਆਂਦਾ ਹੈ ਤੇ ਇਸ਼ਨਾਨ ਕਰਕੇ ਨਮਾਜ਼ ਪੜ੍ਹੀਏ, ਤਾਜ਼ਗੀ ਬੜੀ ਹੈ, ਸਫੁਰਤੀ ਬੜੀ ਹੈ। ਕਹਿੰਦੇ, ਤੇ ਸਾਨੂੰ ਪਹਿਲੀ ਦਫਾ ਪਤਾ ਚੱਲਿਆ। ਜਦ ਮੈਨੂੰ ਕਹਿਣ ਲੱਗਾ, ਸਾਡੇ ਪੈਗੰਬਰ ਨੇ ਇਸ ਤਰ੍ਹਾਂ ਕਿਉਂ ਨਹੀਂ ਆਖਿਆ? ਮੈਂ ਕਿਹਾ, ਤੁਹਾਡਾ ਪੈਗੰਬਰ ਅਰਬ ਦੇਸ਼ ਵਿੱਚ ਹੋਇਆ ਹੈ, ਇੱਕ ਇੱਕ ਬੂੰਦ ਪਾਣੀ ਦੀ ਜਿੱਥੇ ਲੋਕ ਤਰਸਦੇ ਨੇ, ਪਾਣੀ ਹੈ ਹੀ ਕੋਈ ਨਹੀਂ ਉੱਥੇ। ਪਾਣੀ ਨੂੰ ਬੜਾ ਸੰਭਾਲ ਕੇ ਰੱਖਣਾ ਪੈਂਦਾ ਜਿੱਥੇ, ਔਰ ਅੱਜ ਵੀ ਇਤਨਾ ਪਾਣੀ ਨਹੀਂ, ਮਰੂਥਲ ਜੋਹੜਾਂ ਦਾ ਪਾਣੀ ਸਾਲ ਸਾਲ ਸੰਭਾਲ ਕੇ ਰੱਖਣਾ ਪੈਂਦਾ ਸੀ ਮਸ਼ਕਾਂ ਦੇ ਵਿੱਚ, ਹੋਰ ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕੇ। ਤੇ ਮੈਂ ਕਿਹਾ, ਇਸ਼ਨਾਨ ਕਰਨ ਦੀ ਇਜਾਜ਼ਤ ਦੇ ਦਿੰਦੇ ਤੇ ਪੀਂਦੇ ਹੀ ਕਿੱਥੋਂ ਪਾਣੀ? ਇਤਨਾ ਹੈ ਸੀ? ਹੈ ਹੀ ਨਹੀਂ ਸੀ। ਹੁਣ ਵੀ ਸਮੁੰਦਰ ਦੇ ਪਾਣੀ ਨੂੰ ਸਾਫ਼ ਕਰਕੇ ਵਰਤਦੇ ਨੇ ਜਦ ਆਬਾਦੀ ਵਧ ਗਈ ਹੈ। ਕਹਿੰਦਾ, ਗੱਲ ਤੁਹਾਡੀ ਠੀਕ ਹੈ। ਮੈਂ ਕਿਹਾ, ਇਹੀ ਗੱਲ ਹੈ, ਹੋਰ ਕੁਛ ਨਹੀਂ। ਮੁਰਦਿਆਂ ਨੂੰ ਦਫਨ ਕਰਨ ਵਾਸਤੇ ਕਿਹਾ, ਜੰਗਲ ਕਿੱਥੇ ਸਨ, ਲੱਕੜਾਂ ਕਿੱਥੇ ਸਨ ਉੱਥੇ? ਇਤਨਾ ਜੰਗਲਾਤ ਹੀ ਨਹੀਂ ਸੀ। ਚਲੋ ਰੇਤ ਪਰੇ ਕਰੋ ਤੇ ਮੁਰਦੇ ਨੂੰ ਦੱਬ ਦੋ, ਮਜਬੂਰੀ, ਹੋਰ ਕੀ ਕਰਾਂ? ਵਕਤ ਦੀ ਲੋੜ, ਵਕਤ ਦਾ ਸਿਲਸਿਲਾ, ਜੋ ਤੁਹਾਡੀ ਧਾਰਮਿਕ ਮਜ਼ਹਬੀ ਰਸਮ ਬਣ ਗਈ ਹੈ, ਇਹ ਤੇ ਮਜਬੂਰੀਆਂ ਸਨ, ਇਹ ਤੇ ਵਕਤ ਦੀਆਂ ਜੋ ਹੈ ਲੋੜਾਂ ਸਨ। ਖੈਰ, ਇਸ਼ਨਾਨ ਨੂੰ ਉਸਨੇ ਤਸਲੀਮ ਕੀਤਾ ਕਿ ਤਨ ਮਨ ਦੇ ਉੱਤੇ ਅੱਛਾ ਪ੍ਰਭਾਵ ਪੈਂਦਾ ਹੈ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।